ਤੇ ਮੈਂ ਸਾਰੇ ਸਿੰਘਾਂ ਨੂੰ ਬੇਨਤੀ ਕਰਾਂਗਾ, ਸਾਰੀਆਂ ਜਥੇਬੰਦੀਆਂ ਨੂੰ, ਵੀ ਆਪਾਂ ਪੂਰਾ ਅਗਰ ਤੋਂ ਵੱਡਾ ਇਕੱਠ ਕਰਕੇ ਕਰਨਾ ਤਾਂ ਵੱਡਾ ਇਕੱਠ ਕਰਾਂਗੇ, ਪਿੰਡ ਪਿੰਡ ਜਾ ਕੇ ਬੇਨਤੀ ਕਰਕੇ ਤੇ ਕਰੀਏ।
ਛੱਬੀ ਜਨਵਰੀ ਉੱਨੀ ਸੌ ਪੰਜਾਹ ਭਾਰਤ ਪੂਰਾ ਦੇਸ਼ ਅੱਜ ਗਣਤੰਤਰ ਦਿਵਸ ਮਨਾ ਰਿਹਾ। ਇਸ ਮੌਕੇ ਵੱਡੇ ਵੱਡੇ ਸਰਕਾਰੀ ਸਮਾਗਮ ਹੋ ਰਹੇ ਆ, ਮੰਤਰੀ ਸੰਤਰੀ ਜਿਹੜੇ ਹੈਗੇ ਆ ਉਹਨਾਂ ਨੂੰ ਸਲਾਮਾਂ ਹੋ ਰਹੀਆਂ, ਪਰੇਡਾਂ ਹੋ ਰਹੀਆਂ, ਕਿਉਂਕਿ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ ਔਰ ਕਰੀਬ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ 'ਚ ਜਿਹੜਾ ਸੰਵਿਧਾਨ ਬਣਿਆ ਸੀ, ਉਸ ਚੀਜ਼ ਨੂੰ ਲੈ ਕੇ ਅੱਜ ਪੂਰੇ ਸਰਕਾਰੀ ਜਿਹੜੇ ਸਨਮਾਨ ਸਰਕਾਰੀ ਪ੍ਰੋਗਰਾਮ ਕੀਤੇ ਜਾ ਰਹੇ ਪੂਰੇ ਦੇਸ਼ ਭਰ ਦੇ ਵਿੱਚ, ਪੰਜਾਬ ਦੇ ਵਿੱਚ। ਤਾਂ ਅੱਜ ਫਿਰੋਜ਼ਪੁਰ ਊਧਮ ਸਿੰਘ ਚੌਂਕ ਵਾਸੀ ਪਹੁੰਚੇ ਹਾਂ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਔਰ ਏਕ ਨੂਰ ਖਾਲਸਾ ਫੌਜ, ਔਰ ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਹੱਥਾਂ 'ਚ ਬੈਨਰ ਫੜੇ, ਜਿਹੜਾ ਇੱਥੇ ਜਿਹੜਾ ਹੈਗਾ ਇਸ ਦਿਨ ਨੂੰ ਕਾਲਾ ਦਿਵਸ ਜਾਂ ਘਿਨਾਉਣਾ ਦਿਨ ਮਨਾਇਆ ਜਾ ਰਿਹਾ, ਕਿਉਂਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ ਔਰ ਤਿੰਨ ਸੌ ਅਠਾਈ ਸਰੂਪ ਸੀ ਉਹ ਲਾਪਤਾ ਸੀ ਔਰ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਜਿਹੜੀਆਂ ਲਗਾਤਾਰ ਜਿਹੜੀਆਂ ਸਜ਼ਾਵਾਂ ਭੁਗਤ ਚੁੱਕੇ ਹੈਗੇ, ਲੇਕਿਨ ਉਸ ਤੋਂ ਵੀ ਬਾਅਦ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਜਿਹੜਾ ਹਾਲੇ ਤੱਕ ਰਿਹਾ ਨਹੀਂ ਕੀਤਾ ਗਿਆ। ਮੇਰੇ ਨਾਲ ਏਕ ਨੂਰ ਖਾਲਸਾ ਫੌਜ ਤੋਂ ਭਾਈ ਲਖਬੀਰ ਸਿੰਘ ਮਾਲਮ ਨੇ ਔਰ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਔਰ ਬਾਕੀ ਜਿਹੜੇ ਕਾਫੀ ਸਿੰਘ ਇੱਥੇ ਹੈਗੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਕਾਲਾ ਦਿਨ ਅੱਜ ਦੇਸ਼ ਦਾ ਸੰਵਿਧਾਨ ਬਣਿਆ ਸੀ, ਜੋ ਕਿ ਸਾਡੇ ਵੱਡਿਆਂ ਨੇ, ਬਜ਼ੁਰਗਾਂ ਨੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਫਿਰ ਜਦੋਂ ਦੇਸ਼ ਆਜ਼ਾਦ ਹੋ ਗਿਆ, ਇੱਥੋਂ ਦੇ ਪਹਿਲੇ ਹੀ ਗ੍ਰਹਿ ਮੰਤਰੀ ਸਾਨੂੰ ਜਰੈਮ ਪੇਸ਼ਾ ਕੌਮ ਆਖਿਆ ਗਿਆ ਤੇ ਜਿਹੜੀਆਂ ਸਿੱਖਾਂ ਦੇ ਮੰਗਾਂ ਲਈ ਕੋਈ ਧਿਆਨ ਨਾ ਕੀਤਾ ਗਿਆ। ਤੇ ਪਹਿਲੋਂ ਸਾਡੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨਾ, ਸ਼੍ਰੀ ਅਕਾਲ ਤਖਤ ਨੂੰ ਢਾਹ ਕੇ ਟੈਂਕਾਂ ਤੋਪਾਂ ਨਾਲ ਢੇਰੀ ਕਰਨਾ, ਬੇਕਸੂਰ ਸਿੰਘਾਂ ਨੂੰ ਉੱਥੇ ਸ਼ਹੀਦ ਕਰਨਾ। ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਮੌਤ ਤੋਂ ਮਗਰੋਂ ਦਿੱਲੀ ਦੀ ਗਲੀਆਂ 'ਚ ਗਲਾਂ 'ਚ ਟਾਇਰ ਪਾ ਕੇ ਸਿੱਖਾਂ ਨੂੰ ਸਾੜਨਾ, ਧੀਆਂ ਭੈਣਾਂ ਨਾਲ ਬਲਾਤਕਾਰ ਕੀਤੇ ਗਏ। ਫਿਰ ਜਿਹੜਾ ਸਿੱਖਾਂ ਦਾ ਕਾਤਲ ਮੇਨ ਸੱਜਣ ਕੁਮਾਰ, ਭਗਤ ਵਰਗੇ, ਜਗਦੀਸ਼ ਟਾਈਟਲਰ ਵਰਗੇ, ਉਹਨਾਂ ਨੂੰ ਅਦਾਲਤਾਂ ਨੇ ਬਾਈ ਨੇਮ ਬਰੀ ਕਰ ਦੇਣਾ। ਤੇ ਜਿਹੜੇ ਸਿੱਖਾਂ ਦੇ ਸਾਡੇ ਸਿੰਘ ਜੇਲ੍ਹਾਂ 'ਚ ਬੰਦ ਨੇ, ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਰਾਜੇਵਾਲ ਵਰਗੇ, ਭਿਓਰੇ ਵਰਗੇ, ਉਹਨਾਂ ਨੂੰ ਬੱਤੀ ਬੱਤੀ ਸਾਲ ਹੋ ਗਏ ਨੇ ਜੇਲ੍ਹਾਂ ਵਿੱਚ ਬੰਦ ਨੇ, ਪਰ ਅੱਜ ਤੱਕ ਰਿਹਾਈ ਨਾ ਮਿਲਣੀ। ਦੂਸਰੇ ਪਾਸੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਜਾਣੀਆਂ, ਅੰਗ ਗਲੀਆਂ 'ਚ ਖਿਲਾਰੇ ਜਾਣੇ ਬੜੇ ਵੱਡੇ ਲੈਵਲ ਤੇ, ਸਿੰਘਾਂ ਨੂੰ ਸ਼ਹੀਦ ਕੀਤਾ ਜਾਣਾ, ਪਰ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਾ ਮਿਲਣੀ। ਉਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਜਿਹੜੀ ਪੰਦਰਾਂ ਅਗਸਤ, ਅੱਜ ਛੱਬੀ ਜਨਵਰੀ ਅਸੀਂ ਕਾਲੇ ਦਿਨ ਨੂੰ ਮਨਾ ਰਹੇ ਹਾਂ ਤੇ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜੇ ਸੱਜਣ ਕੁਮਾਰ ਵਰਗੇ ਆ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਵੇ। ਜਿਹੜੇ ਸਾਡੇ ਸਿੰਘ ਬੱਤੀ ਬੱਤੀ ਸਾਲ, ਤੀਹ ਤੀਹ ਸਾਲ ਸਜ਼ਾ ਕੱਟ ਕੇ ਤਿੰਨ ਤਿੰਨ ਉਮਰ ਕੈਦਾਂ ਕੱਟੀ ਬੈਠੇ ਨੇ, ਉਹਨਾਂ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਸਾਡੇ ਕੌਮ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਉਹ ਬੈਨਰ ਲੱਗਾ ਵੱਡਾ, ਜਿਨ੍ਹਾਂ ਨੂੰ ਘਰ ਦੇ ਵਿੱਚੋਂ ਚੁੱਕ ਕੇ ਤੇ ਦਰਿਆ ਦੇ ਵਿੱਚ ਟੋਟੇ ਟੋਟੇ ਕਰਕੇ ਰੋੜ ਦੇਣਾ। ਅੱਜ ਬੜਾ ਲੰਮਾ ਸਮਾਂ ਹੋ ਗਿਆ, ਕਈ ਸਰਕਾਰਾਂ ਬਦਲੀਆਂ, ਪਰ ਉਹਨਾਂ ਦੋਸ਼ੀ ਦਾ ਸਾਹਮਣੇ ਨਹੀਂ ਆਇਆ ਵੀ ਕਿਹੜੇ ਬੰਦਿਆਂ ਨੇ ਉਹਨਾਂ ਨੂੰ ਚੁੱਕ ਕੇ ਸਾਡੇ ਕੌਮ ਦੇ ਜਥੇਦਾਰ ਨੂੰ ਟੋਟੇ ਟੋਟੇ ਕਰਕੇ ਸ਼ਹੀਦ ਕਰਨਾ। ਤੇ ਇਹ ਸਾਰੇ ਮੁੱਦੇ ਨੇ ਸਾਡੇ ਵੀ ਅਸੀਂ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਮੈਂ ਸਾਰੀ ਕੌਮ ਨੂੰ ਕਹਾਂਗਾ ਛੱਬੀ ਜਨਵਰੀ ਔਰ ਪੰਦਰਾਂ ਅਗਸਤ ਅਸੀਂ ਕਾਲੇ ਦਿਨ ਵੱਲ ਮਨਾਉਂਦੇ ਰਹਾਂਗੇ ਜੀ।
ਅੱਜ ਦਾ ਦਿਨ ਕਿਉਂ? ਅੱਗੇ ਪੰਦਰਾਂ ਅਗਸਤ ਨੂੰ ਹੁੰਦਾ, ਕੋਈ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਾਂ ਛੱਬੀ ਜਨਵਰੀ ਦੇ ਦਿਨ ਮਨਾਉਂਦੀਆਂ ਹੈਗੀਆਂ, ਜਿੱਥੇ ਦੇਸ਼ ਭਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕਹਿੰਦੇ ਤੇ ਵੀ ਆਪਾਂ ਵਧੀਆ ਮਾਹੌਲ ਹੁੰਦਾ ਹੈ, ਸਰਕਾਰੀ ਸਨਮਾਨ ਕੀਤੇ ਜਾਂਦੇ, ਲੇਕਿਨ ਦੂਸਰੇ ਬੰਨੇ ਤੁਸੀਂ ਕਾਲਾ ਦਿਨ ਮਨਾ ਰਹੇ ਹੋ, ਇਹਦਾ ਕਾਰਨ ਕੀ ਹੈ ਵੀ ਅੱਜ ਦਾ ਦਿਨ ਕਿਉਂ?
ਕਾਲਾ ਦਿਨ ਇਹ ਹੀ ਹੈ ਵੀ ਇੱਕ ਸਾਡੇ ਕਿਹੜੇ ਵੀਹ ਹਜ਼ਾਰ ਜਾਂ ਕਿੰਨੇ ਹਜ਼ਾਰਾਂ ਦੀ ਗਿਣਤੀ, ਮੈਂ ਗਿਣਤੀ ਨਹੀਂ ਕਰ, ਦਿੱਲੀ ਦੀ ਗਲੀਆਂ 'ਚ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਟਾਇਰ ਪਾ ਕੇ, ਤੇ ਉਹਨਾਂ ਦੇ ਮੇਨ ਦੋਸ਼ੀਆਂ ਨੂੰ ਬਾਈ ਇੱਜ਼ਤ ਕੋਰਟਾਂ ਨੇ ਬਰੀ ਕਰ ਦੇਣਾ, ਤੇ ਸਾਡੇ ਸਿੰਘ ਜਿਹੜੇ ਬੱਤੀ ਬੱਤੀ ਸਾਲ, ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਤੇ ਉਹਨਾਂ ਨੂੰ ਮਤਲਬ ਕਿ ਹਰਿਆਣਾ ਕਰਨਾ। ਦੂਸਰੇ ਪਾਸੇ ਬਲਾਤਕਾਰੀ ਸੌਦਾ ਸਾਧ ਕਿਹੜੇ ਗੁਰੂ ਗ੍ਰੰਥ ਸਾਹਿਬ ਦਾ ਕਾਤਲ ਦੋਸ਼ੀ, ਕਿੰਨੇ ਧੀਆਂ ਭੈਣਾਂ ਨਾਲ ਬਲਾਤਕਾਰ ਕੀਤੇ, ਤੇ ਪੱਤਰਕਾਰਾਂ ਨੂੰ ਮਿਲੇ ਕਿੱਡੇ ਆਪਣਾ ਪੱਤਰਕਾਰਾਂ ਦਾ ਕਾਤਲ, ਹੋਰ ਬੜੇ ਵੱਡੇ ਵੱਡੇ ਅਪਰਾਧੀ, ਉਹਨੂੰ ਇੱਕ ਸਾਲ ਦੇ ਵਿੱਚ ਤਿੰਨ ਪਰੋਲਾਂ ਮਿਲ ਜਾਣੀਆਂ ਤੇ ਸਾਡੇ ਸਿੰਘਾਂ ਨੂੰ ਪਰੋਲਾਂ ਨਾ ਮਿਲਣੀਆਂ, ਹਰਿਆਈ ਨਾ। ਇਸੇ ਕਰਕੇ ਦੋਹਰੇ ਮਾਪਦੰਡ ਕਿਹੜੇ ਸਿੱਖਾਂ ਨੇ, ਇਸ ਕਰਕੇ ਇਸ ਦੇਸ਼ ਨੂੰ ਅਸੀਂ ਬੜੇ ਲੰਮੇ ਸਮੇਂ ਤੋਂ ਫਿਰੋਜ਼ਪੁਰ ਦੇ ਊਧਮ ਸਿੰਘ ਚੌਂਕ ਵਿੱਚ ਮੈਂ ਕਾਲੇ ਦਿਨ ਵੱਲੋਂ ਮਨਾਉਂਦੇ ਹਾਂ ਸਾਰੀਆਂ ਜਥੇਬੰਦੀਆਂ, ਕਿਵੇਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੰਟਰਨੈਸ਼ਨਲ ਪੰਥਕ ਦਲ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਤੇ ਏਕਨੂਰ ਖਾਲਸਾ ਫੌਜ, ਹੋਰ ਜਥੇਬੰਦੀਆਂ ਰਲ ਕੇ ਕਾਲੇ ਦਿਨ ਵੱਲੋਂ ਮਨਾਉਂਦੇ ਰਹਾਂਗੇ। ਇਹ ਸਰਕਾਰ ਨੂੰ ਕਹਾਂਗੇ ਅੱਜ ਫਿਰੋਜ਼ਪੁਰ ਦੇ ਵਿੱਚ ਸ਼ੁਰੂ ਹੋਇਆ ਹੈ, ਅਸੀਂ ਆਉਣ ਵਾਲੇ ਸਾਰੇ ਪੂਰੇ ਪੰਜਾਬ ਦੇ ਵਿੱਚ ਕਰਾਂਗੇ। ਪੰਜਾਬ 'ਚ ਲੱਗੇ ਪੂਰੇ ਹਿੰਦੁਸਤਾਨ 'ਚ ਕਾਲਾ ਦਿਨ ਮਨਾਵਾਂਗੇ। ਕਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠਾ ਹੈ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਤੁਹਾਡੇ ਚੈਨਲ ਰਾਹੀਂ, ਛੱਬੀ ਜਨਵਰੀ ਔਰ ਪੰਦਰਾਂ ਅਗਸਤ ਇਹ ਵੀਰੋ ਤੋਂ ਕਿੰਨਾ ਚਿਰ ਸਾਡੇ ਸਿੰਘ ਬਾਹਰ ਨਹੀਂ ਆਉਂਦੇ, ਕਿੰਨਾ ਚਿਰ ਸਾਡੇ ਸਿੱਖਾਂ ਦੇ ਕਾਤਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕਾਤਲ ਦੋਸ਼ੀ, ਉਹ ਸਜ਼ਾ ਨਹੀਂ ਮਿਲਦੀਆਂ, ਸਾਰੇ ਸਿੱਖਾਂ ਦੀਆਂ ਮੰਗਾਂ ਨਹੀਂ ਸਰਕਾਰ ਮੰਨਦੀ, ਓਨਾ ਚਿਰ ਅਸੀਂ ਇਹ ਦਿਨ ਨਹੀਂ ਆਜ਼ਾਦੀ ਨਹੀਂ ਮਨਾਵਾਂਗੇ, ਅਸੀਂ ਕਾਲੇ ਦਿਨ ਮਨਾਵਾਂਗੇ ਜੀ।
ਭਾਈ ਬਲਦੇਵ ਸਿੰਘ ਵਡਾਲਾ ਵੀ ਹਮਾਇਤ ਕਰ ਰਹੇ ਜੀ, ਉਹਨਾਂ ਕੱਲ੍ਹ ਵੀਡੀਓ ਵੀ ਪਾਈ ਹੈ ਜੀ, ਕੀ ਕਹਿਣਾ ਜੀ?
ਬਿਲਕੁਲ ਜੀ, ਸਾਰੇ ਬਲਦੇਵ ਸਿੰਘ ਵਡਾਲਾ ਵੀ ਆਉਣਾ ਸੀ, ਅੱਜ ਇੱਥੇ ਹੀ ਆਉਣਾ ਸੀ, ਉਹਨੂੰ ਕੋਈ ਹੋਰ ਕੋਈ ਜ਼ਰੂਰੀ ਕੰਮ ਪੈ ਗਿਆ, ਤਿੰਨ ਸੌ ਅਠਾਈ ਸਰੂਪਾਂ ਦਾ ਉੱਧਰ ਚਲਾ ਗਿਆ, ਉਹਨੇ ਆਉਣਾ ਸੀ, ਉਹਨਾਂ ਵੀਡੀਓ ਪਾ ਕੇ ਹਮਾਇਤ ਕੀਤੀ ਆ।
ਠੀਕ ਹੈ, ਧੰਨਵਾਦ ਜੀ। ਸ਼ਹੀਦ ਊਧਮ ਸਿੰਘ ਚੌਂਕ ਜਿਹੜਾ ਅੱਜ ਮਾਲਵਾ ਚੌਂਕ ਜਿਹਨੂੰ ਕਿਹਾ ਜਾਂਦਾ, ਇਸ ਚੌਂਕ ਦੇ ਵਿੱਚ ਜਿਹੜਾ ਅੱਜ ਕਾਲਾ ਦਿਨ ਮਨਾਇਆ ਜਾ ਰਿਹਾ। ਤੁਸੀਂ ਫਲੈਕਸ ਦੇਖ ਸਕਦੇ ਹੋ, ਵੱਡੇ ਵੱਡੇ ਬੈਨਰ ਲੱਗੇ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਮਾਲਵਾ ਚੌਂਕ ਫਿਰੋਜ਼ਪੁਰ ਦੀਆਂ ਬੰਦੀ ਸਿੰਘ ਨੇ ਜਿਹੜੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਔਰ ਤਿੰਨ ਸੌ ਅਠਾਈ ਸਰੂਪ ਨੇ, ਤਿੰਨ ਸੌ ਅਠਾਈ ਸਰੂਪਾਂ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਜਿਹੜਾ ਸਜ਼ਾ ਦਿਵਾਉਣ ਵਾਸਤੇ ਔਰ ਦੂਸਰੇ ਬੰਨੇ ਜਿਹੜੇ ਹੋਰ ਵੀ ਜਿਹੜੇ ਭਾਈ ਗੁਰਦੇਵ ਸਿੰਘ ਜੀ ਕੌਂਕੇ ਹੈ ਦਮਦਮੀ ਟਕਸਾਲ ਦੇ ਜਾਂ ਹੋਰ ਵੀ ਜਿਹੜੇ ਸਿੰਘ ਹੈਗੇ ਆ, ਸਿੱਖ ਕੀ- ਸਿੱਖ ਸਿੱਖ ਕੀ ਚਾਹੁੰਦਾ, ਸਜ਼ਾ ਭੁਗਤ ਰਹੇ, ਬੰਦੀ ਸਿੰਘ ਰਿਹਾ ਕਰੋ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਅ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਭਾਈ ਗੁਰਦੇਵ ਸਿੰਘ ਕੌਂਕੇ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਕੀ ਨਾਂ ਹੈ ਭਾਈ ਸਾਹਿਬ, ਕਿਹੜੀ ਫੈਡਰੇਸ਼ਨ ਤੋਂ ਜੀ?
ਭਾਈ ਜਸਪਾਲ ਸਿੰਘ, ਕੌਮੀ ਸੀਨੀਅਰ ਮੀਤ ਪ੍ਰਧਾਨ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ।
ਠੀਕ ਹੈ ਭਾਈ ਸਾਹਿਬ, ਤੁਸੀਂ ਵੀ ਅੱਜ ਇੱਥੇ ਚੌਂਕ ਦੇ ਵਿੱਚ ਖੜੇ ਹੋ, ਹੱਥਾਂ 'ਚ ਬੈਨਰ ਫੜੇ ਆ, ਉੱਪਰ ਜਿਹੜੀਆਂ ਕਾਲੀਆਂ ਪੱਟੀਆਂ ਲਾ ਕੇ ਅੱਜ ਨੂੰ ਜਿਹੜਾ ਅੱਜ ਦਾ ਦਿਨ ਹੈ ਕਾਲਾ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ?
ਇਹ ਜੋ ਸਿੱਖ ਕੌਮ ਨਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਸਿੱਖ ਕੌਮ ਨਾਲ, ਪੂਰੇ ਨਾ ਹੋਣ ਤੇ ਤੇ ਹਰ ਤਰ੍ਹਾਂ ਨਾਲ ਸਿੱਖ ਕੌਮ ਨਾਲ ਹੋ ਰਹੀ ਬੇਇਨਸਾਫੀ ਦੇ ਵਿਰੁੱਧ ਇਹ ਅਸੀਂ ਅੱਜ ਰੋਸ ਵਿੱਚ ਮ- ਕਾਲਾ ਦਿਵਸ ਵਜੋਂ ਮਨਾ ਰਹੇ ਹਾਂ ਤੇ ਸਿੱਖ ਕੌਮ ਨੂੰ ਗੁਲਾਮ ਗੁਲਾਮੀ ਦਾ ਅਹਿਸਾਸ ਕਰਵਾ ਰਿਹਾ ਕਰਵਾਇਆ ਜਾ ਰਿਹਾ ਹੈ। ਜਿਸ ਦੇ ਸੰਬੰਧ ਵਿੱਚ ਆਪਾਂ ਵੇਖਦੇ ਹਾਂ ਕਿ ਸਾਡੇ ਸੂਰਬੀਰ ਯੋਧੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਜੋ ਕਿ ਉਹਨਾਂ ਦੇ ਨਾਲ ਹੋਰ ਸਾਥੀ ਜੋ ਕਿ ਬੱਤੀ ਬੱਤੀ ਸਾਲ ਤੋਂ ਵੱਧ ਸਮਾਂ ਜੇਲ੍ਹਾਂ ਵਿੱਚ ਬੰਦ ਕਰਕੇ ਰੱਖੇ ਗਏ ਹਨ, ਜਿਨ੍ਹਾਂ ਨੂੰ ਆਪ- ਆਪਣੀ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰ ਉਹ ਉਹਨਾਂ ਨੂੰ ਫਿਰ ਵੀ ਰਿਹਾ ਨਹੀਂ ਕੀਤਾ ਜਾਂਦਾ। ਇੱਥੋਂ ਤੱਕ ਕਿ ਉਹਨਾਂ ਨੂੰ ਪਰੋਲ ਤੱਕ ਨਹੀਂ ਦਿੱਤੀ ਜਾਂਦੀ। ਜਿਵੇਂ ਕਿ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ, ਝੂ- ਜੋ ਕਿ ਅਸੀਂ ਇਹਨੂੰ ਝੂਠਾ ਸੌਦਾ ਵਾਲਾ ਕਹਿੰਦੇ ਹਾਂ, ਉਸ ਨੂੰ ਵਾਰ-ਵਾਰ ਤਿੰਨ ਤਿੰਨ ਮਹੀਨੇ ਬਾਅਦ ਪਰੋਲ ਦਿੱਤੀ ਜਾਂਦੀ ਹੈ, ਕਿਉਂਕਿ ਉਸ ਤੇ ਵੀ ਉਸ ਤੋਂ ਗੰਭੀਰ ਵੱਧ ਦੋਸ਼ ਹਨ, ਕਿਉਂਕਿ ਕਤਲਾਂ ਦੇ ਕੇਸਾਂ ਵਿੱਚ, ਬਲਾਤਕਾਰ ਦੇ ਕੇਸਾਂ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਨਿਰਾਦਰੀ ਦੇ ਵਿੱਚ ਉਹਦਾ ਅਹਿਮ ਰੋਲ ਸੀ। ਸੋ ਉਸ ਨੂੰ ਉਹ, ਉਹ ਨਾ ਤਾਰਦੇ ਹੋਏ ਫਿਰ ਵੀ ਉਹਨੂੰ ਪਰੋਲ ਪਰੋਲ ਦਿੱਤੀ ਜਾਂਦੀ ਹੈ, ਜਿਹਦੇ ਸੰਬੰਧ ਵਿੱਚ ਜਿਹੜੇ ਸਿੱਖ ਸੂਰਬੀਰ ਯੋਧੇ ਨੇ ਉਹਨਾਂ ਨੂੰ ਅੱਜ ਇੱਕ ਦਿਨ ਦੀ ਪਰੋਲ ਨਾ ਦਿੱਤੀ ਪਰੋਲ ਦਿੱਤੀ ਗਈ ਹੈ, ਨਾ ਉਹਨੂੰ ਰਿਹਾ ਕੀਤਾ ਗਿਆ। ਸੋ ਇਸ ਨਾਲ ਬੇਇਨਸਾਫੀਆਂ ਦੇ ਵਿਰੋਧ ਵਿੱਚ ਅਸੀਂ ਹਰ ਸਾਲ ਛੱਬੀ ਜਨਵਰੀ ਅਤੇ ਪੰਦਰਾਂ ਅਗਸਤ ਨੂੰ ਜਿਹੜਾ ਦਿਨ ਹੈ, ਇਹ ਗੁਲਾਮੀ ਦਿਵਸ ਵਜੋਂ ਮਨਾਉਂਦੇ ਹਾਂ, ਕਿ ਸਾਡੇ ਵਾਸਤੇ ਜੋ ਅਸੀਂ ਸਮਝਦੇ ਹਾਂ ਕਿ ਜੋ ਲੋਕ ਆਪਣੇ ਹੱਕਾਂ ਪ੍ਰਤੀ ਸੁੱਤੇ ਹੋਏ ਹਨ, ਉਹ ਇਸ ਨੂੰ ਆਜ਼ਾਦੀ ਦਿਵਸ ਵਜੋਂ ਮਨਾ ਰਹੇ ਹਨ, ਪਰ ਜੋ ਜੋ ਕੌਮਾਂ ਜਾਗਦੀਆਂ ਹਨ ਉਹ ਕਦੀ ਵਾਸਤੇ ਵੀ ਇਹਨੂੰ ਆਜ਼ਾਦੀ ਦਿਵਸ ਨਹੀਂ ਮਨਾ ਸਕਦੀਆਂ, ਕਿਉਂਕਿ ਸਿੱਖ ਕੌਮ ਨਾਲ ਅਜੇ ਤੱਕ ਪੂਰੀ ਨ- ਬੇਇਨਸਾਫੀ ਹੋ ਰਹੀ ਹੈ। ਅਸੀਂ ਉਦੋਂ ਤੱਕ ਮਨਾਉਂਦੇ ਰਹਾਂਗੇ ਜਿੰਨ ਚਿਰ ਸਾਡੀ ਬੇਇਨਸਾਫੀ ਦੂਰ ਨਹੀਂ ਤੇ ਹੋ ਜਾਂਦੀ, ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋ- ਹੋ ਜਾਂਦੇ, ਸਾਡੇ ਗੁਰੂ ਗ੍ਰੰਥ ਸਾਹਿਬ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਨਿਰਾਦਰੀ ਕਰਨ ਵਾਲਿਆਂ ਨੂੰ ਸਜ਼ਾ ਨਹੀਂ ਮਿਲ ਜਾਂਦੀਆਂ ਤੇ ਹੋਰ ਅਨੇਕਾਂ ਜੋ ਬੇਇਨਸਾਫੀਆਂ ਨੇ ਉਹ ਬੰਦ ਨਹੀਂ ਹੁੰਦੀਆਂ। ਹੁਣ ਜਦ ਸਹੀ ਇਹ ਛੱਬੀ ਜਨਵਰੀ ਨੂੰ ਤੇ ਪੰਦਰਾਂ ਅਗਸਤ ਨੂੰ ਆਵਾਜ਼ ਦੋਸ਼ ਮਨਾਉਂਦੇ ਰਹਾਂਗੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲਗਾਤਾਰ ਤੀਸਰੀ ਵਾਰ ਐਨਐਸਏ ਸ਼ਾਇਦ ਉਹਨਾਂ ਦੀ ਵਧਾ ਦਿੱਤੀ ਗਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਅਸੀਂ ਜੇ ਸਿੱਖ ਕੌਮ ਦੇ ਵਿੱਚ ਅਮਰ ਭਾਈ ਅੰਮ੍ਰਿਤਪਾਲ ਸਿੰਘ ਵੀ ਆਉਂਦੇ ਨੇ, ਜੋ ਅਸੀਂ ਉਹਨਾਂ ਨੂੰ ਉਹਨਾਂ ਵਿਰੁੱਧ ਵੀ ਅਹ, ਜੋ ਦੋਸ਼ ਲੱਗੇ ਨੇ ਉਹਨਾਂ ਵਿਰੁੱਧ ਵੀ ਅਸੀਂ ਉਹਨਾਂ ਦੀ ਇਨਸਾਫ ਦੇ ਲਈ ਆਵਾਜ਼ ਉਠਾਈਏ ਵੀ, ਲੇਕਿਨ ਉਹ ਵਿੱਚ ਹੀ ਆਉਂਦੇ ਨੇ, ਬੰਦੀ ਸਿੰਘ ਹੀ ਉਹ ਵੀ ਕਹਿ ਕਹਿ ਸਕਦੇ ਹਾਂ ਉਹਨਾਂ ਨੂੰ, ਬੰਦੀ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਇਹ ਕੰਮ ਪ੍ਰਦਰਸ਼ਨ ਕਰ ਰਹੇ ਹਾਂ।
ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, punjab ਪ੍ਰਧਾਨ ਧਾਰਮਿਕ ਇੰਟਰਨੈਸ਼ਨਲ ਪੰਥਕ ਦਲ।
ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਨੇ, ਉੱਥੇ ਅਸੀਂ ਸਿੱਖ ਕੌਮ ਜਿਹੜੀ ਆ ਆਜ਼ਾਦੀ ਦੇ ਦਿਹਾੜੇ ਨੂੰ ਕਾਲੇ ਦਿਨ ਵਜੋਂ ਮਨਾ ਰਹੇ ਹਾਂ। ਇਹਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਗੁਲਾਮ ਆਜ਼ਾਦ ਭਾਰਤ ਦੇ ਗੁਲਾਮ ਬਸ਼ਿੰਦੇ ਹਾਂ। ਸਿੱਖ ਕੌਮ ਆਜ਼ਾਦ ਭਾਰਤ ਦੀ ਗੁਲਾਮ ਬਸ਼ਿੰਦਿਆਂ ਦੇ ਵਿੱਚੋਂ ਆਉਂਦੀ ਆ, ਕਿਉਂਕਿ punjab ਦੇ ਵਿੱਚ ਜੋ ਸਿੱਖ ਵਸਦਾ ਪੰਜਾਬੀਅਤ, ਇਹਦੇ ਨਾਲ ਸਮੇਂ ਦੀਆਂ ਸਰਕਾਰਾਂ ਵੱਲੋਂ, ਸਮੇਂ ਦੇ ਹਾਕਮਾਂ ਵੱਲੋਂ ਔਰ ਕੋਈ ਵੀ ਨੀਤੀ ਜਿਹੜੀ ਘੜੀ ਜਾਂਦੀ ਹੈ ਤੇ punjab ਦੇ ਵਰਖਲਾਫ, ਸਿੱਖੀ ਦੇ ਵਰਖਲਾਫ ਘੜੀ ਜਾਂਦੀ ਹੈ।
ਤਾਂ ਇਹ ਸੀ ਸਾਡੀ ਅੱਜ ਦੀ ਕਵਰੇਜ ਜਿਹੜੀ ਮਾਲਵਾ ਚੌਂਕ ਫਿਰੋਜ਼ਪੁਰ ਤੋਂ, ਜਿੱਥੇ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਿੱਖ ਸੰਸਥਾਵਾਂ, ਬਹੁਤ ਸਾਰੀਆਂ ਫੈਡਰੇਸ਼ਨਾਂ ਵੱਲੋਂ, ਟਕਸਾਲਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇੱਥੇ ਉਹਦਾ ਜਿਹੜਾ ਅੱਜ ਗਣਤੰਤਰ ਦਿਵਸ, ਜਿਹੜਾ ਕਾਲਾ ਦਿਵਸ ਨੂੰ ਮਨਾਇਆ ਗਿਆ। ਲਗਾਤਾਰ ਤਸਵੀਰਾਂ ਤੁਸੀਂ ਵੇਖੀਆਂ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੱਥੇ ਅੱਜ ਦੇ ਦਿਨ ਭਾਵੇਂ ਛੱਬੀ ਜਨਵਰੀ ਹੋਵੇ ਤੇ ਭਾਵੇਂ ਪੰਦਰਾਂ ਅਗਸਤ ਹੋਵੇ, ਅਸੀਂ ਸਿੱਖਾਂ ਪ੍ਰਤੀ ਹੋ ਰਹੇ ਅਤਿਆਚਾਰ ਔਰ ਜਿਹੜੇ ਬੱਤੀ ਬੱਤੀ ਸਾਲਾਂ ਤੋਂ ਬੰਦੀ ਸਿੰਘ ਰਿਹਾ ਨਹੀਂ ਕਰ ਰਹੀ ਸਰਕਾਰ, ਉਹਨਾਂ ਦੇ ਖਿਲਾਫ, ਜਿਹੜੀ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਸਤੇ ਇੱਥੇ ਪਹੁੰਚਦੇ ਹਾਂ। ਇੱਥੇ ਸਿੰਘਾਂ ਦੀ ਨਫਰੀ ਕੋਈ ਮਾਇਨਾ ਨਹੀਂ ਰੱਖਦੀ ਕਿ ਘੱਟ ਨੇ। ਮੈਂ ਸਮਝਦਾ ਜਿੰਨੇ ਵੀ ਆਏ ਨਾ, ਇਹ ਸਾਰੇ ਸਿੰਘ ਜਿਹੜੇ ਆ ਇਹ ਗਾਂਹ ਹੋ ਕੇ ਲੜਨ ਵਾਲੇ ਨੇ। ਮੈਂ ਬੇਨਤੀ ਕਰਾਂ, ਜਿਸ ਤਰ੍ਹਾਂ ਭਾਈ ਹਿੰਮਤ ਸਿੰਘ ਨੇ ਆਪਣੇ ਨਾਲ ਵਿਚਾਰ ਸਾਂਝੇ ਕੀਤੇ ਸੀਗੇ ਕਿ ਸਰਕਾਰਾਂ ਦਾ ਸਦਾ ਹੀ ਸਾਡੇ ਨਾਲ ਦੋਹਰਾ ਮਾਪਦੰਡ ਰਿਹਾ ਹੈ। ਵੇਖੋ, ਪਹਿਲੋਂ ਬੇਅੰਤ ਸਿੰਘ ਦੀ ਸਰਕਾਰ ਵਾਲੇ ਕੇ ਕੇਪੀਐਸ ਗਿੱਲ ਨੇ ਜਿਸ ਤਰ੍ਹਾਂ ਸਾਡੇ ਨੌਜਵਾਨਾਂ ਤੇ ਤਸ਼ੱਦਦ ਢਾਇਆ, ਝੂਠੇ ਪੁਲਿਸ ਮੁਕਾਬਲੇ ਬਣਾਏ ਔਰ ਸਾਡੇ ਸਿੰਘਾਂ ਨੂੰ ਚੁੱਕ ਕੇ ਜੇਲ੍ਹਾਂ ਵਿੱਚ ਡੱਕ ਦਿੱਤਾ, ਜਿਹੜੇ ਉਦੋਂ ਤੋਂ ਸਜ਼ਾਵਾਂ ਆਪਦੀਆਂ ਪੂਰੀਆਂ ਕਰਕੇ ਅੱਜ ਵੀ ਜੇਲ੍ਹਾਂ ਦੇ ਵਿੱਚ ਨਜਾਇਜ਼ ਸਜ਼ਾਵਾਂ ਭੁਗਤ ਰਹੇ ਨੇ। ਤੇ ਮੈਂ ਬੇਨਤੀ ਕਰਾਂ, ਕੁਝ ਗੱਲਾਂ ਮੈਂ ਪਹਿਲੋਂ ਵੀ ਬੋਲ ਕੇ ਗਿਆ ਤੇ ਕੁਝ ਗੱਲਾਂ ਵਿਸਰ ਗਈਆਂ ਸੀ ਕਿ ਜਿਸ ਤਰ੍ਹਾਂ ਅਗਨੀਵੀਰ ਦੀ ਗੱਲ ਕੀਤੀ ਹੈ ਕਿ ਇਹਨਾਂ ਨੇ ਅਗਨੀਵੀਰ ਸਕੀਮ ਕੱਢ ਕੇ ਚਾਰ ਚਾਰ ਸਾਲ ਵਾਸਤੇ ਪੈਨਸ਼ਨ ਤੋਂ ਬਗੈਰ ਜਿਹੜੇ ਸਾਡੇ ਸਿੱਖ ਨੌਜਵਾਨ ਉਹਨਾਂ ਨੂੰ ਬਲਦੀ ਦੇ ਬੁੱਥੇ ਧੱਕਣ ਦੀ ਕੋਸ਼ਿਸ਼ ਕੀਤੀ।
ਪਰ ਨੌਜਵਾਨਾਂ ਨੇ ਬੇਰੁਜ਼ਗਾਰ ਰਹਿਣਾ ਸਮਝਿਆ, ਉਧਰ ਨੂੰ ਬਹੁਤ ਘੱਟ ਗਏ ਨੇ, ਜੋ ਕਿ ਅੱਜ ਫੌਜ ਮੁਖੀ ਨੂੰ ਇਹ ਹਾੜਾ ਕੱਢਣਾ ਪਿਆ ਕਿ ਸਿੱਖ ਰੈਜੀਮੈਂਟ ਦੇ ਵਿੱਚ ਨਫਰੀ ਘਟ ਰਹੀ ਹੈ ਸਿੱਖ ਫੌਜ ਦੀ, ਤੇ ਇਹਨੂੰ ਪੂਰਾ ਕਰਨਾ ਚਾਹੀਦਾ, ਸਿੱਖ ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਹੋਣਾ ਚਾਹੀਦਾ ਹੈ। ਇਹ ਉਹਨਾਂ ਨੂੰ ਵੀ ਪਤਾ ਆ ਕਿ ਪੰਜਾਬੀਆਂ ਤੋਂ ਬਿਨਾਂ, ਸਿੱਖਾਂ ਤੋਂ ਬਿਨਾਂ ਬਾਰਡਰਾਂ ਤੇ ਲੜ ਕੋਈ ਨਹੀਂ ਸਕਦਾ। ਕਿਤੇ ਵੀ ਕੋਈ ਖਤਰਾ ਪੈਦਾ ਹੁੰਦਾ ਹੈ ਦੇਸ਼ ਨੂੰ, ਦੇਸ਼ ਦੀ ਸੁਰੱਖਿਆ ਨੂੰ, ਤੇ ਪੰਜਾਬੀ ਸਿੱਖ ਨੌਜਵਾਨਾਂ ਨੂੰ ਅੱਗੇ ਲਾਇਆ ਜਾਂਦਾ ਹੈ।